ਜੰਦਾ ਕਰਦੇ ਹਾਂ ਮੋਦੀ ਸਰਕਾਰ ਜਿੰਦਾਬਾਦ ਮੋਦੀ ਸਰਕਾਰ ਭਾਰਤ ਸਰਕਾਰ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਰਜਨੀਆ ਔਰ ਮੈਂ ਕਾਲਾ ਸੰਗਿਆ ਦੀ ਰਹਿਣ ਵਾਲੀ ਆ ਤੇ ਸਰ ਅੱਜ ਅਸੀਂ ਜਿਸ ਵਿਸ਼ੇ ਤੇ ਇਕੱਠੇ ਹੋਏ ਆ ਅੱਜ ਸਾਡੀ ਇੱਕ ਭੈਣ ਦਾ ਡਾਕਟਰ ਉਹਦੇ ਨਾਲ ਬਹੁਤ ਹੀ ਜ਼ਬਰਜਨਾ ਹੋਇਆ ਬਹੁਤ ਹੀ ਮਾੜੀ ਘਟਨਾ ਹੋਈ ਆ ਜਿਸ ਦੇ ਨਾਲ ਹਰੇਕ ਇਨਸਾਨ ਮੈਨੂੰ ਨਹੀਂ ਉਮੀਦ ਕਿ ਜਿਹੜੀ ਸਰਕਾਰ ਉਹ ਬਿਲਕੁਲ ਸ਼ਰਮਸਾਰ ਦੀ ਇਸ ਸਮੇਂ ਦੇ ਵਿੱਚ ਕਿ ਕਿ ਸਰਕਾਰ ਨੂੰ ਬਿਲਕੁਲ ਇਸ ਚੀਜ਼ ਦੀ ਨਹੀਂ ਹੈ ਕਿਉਂਕਿ ਅੱਜ ਪਹਿਲੇ ਵੀ ਇਤਨੇ ਛੋਟੇ ਛੋਟੇ ਇਨ ਕੇਸ ਹੋਏ ਆ ਕਿ ਛੋਟੀ ਛੋਟੀ ਬੱਚੀ ਦੇ ਨਾਲ ਵੀ ਰੇਪ ਕੇਸ ਹੋਇਆ ਅੱਜ ਤੱਕ ਵੀ ਕਿਸੇ ਵੀ ਮਤਲਬ ਅਸੀਂ ਦੇਖਿਆ ਨਹੀਂ ਅੱਜ ਤੱਕ ਵੀ ਕਿਸੇ ਵੀ ਜਿਹੜਾ ਮੋਜਰਮ ਆ ਉਹਨੂੰ ਲਾਈਵ ਸਜ਼ਾ ਹੋਈ ਆ ਅਸੀਂ ਸਾਡੀ ਮੰਗ ਇਹ ਹੀ ਆ ਕਿ ਅਸੀਂ ਅੱਜ ਵਰਕ ਜ਼ਰੂਰ ਅਸੀਂ ਕਰ ਰਹੀਆਂ ਲੇਡੀਜ਼ ਕੋ ਮਰਈਆਂ ਲੇਕਿਨ ਅਸੀਂ ਇਸ ਟਾਈਮ ਅਜਾਦ ਨਹੀਂ ਕਹਿੰਦੇ ਕਿ ਦੇਸ਼ ਆਜ਼ਾਦ ਹੋ ਚੁੱਕਾ ਲੇਕਿਨ ਅਸੀਂ ਬਿਲਕੁਲ ਵੀ ਆਜ਼ਾਦ ਨਹੀਂ ਹੈਗੇ ਅਸੀਂ ਸਿਰਫ ਅਸੀਂ ਜੇ ਸੋਚਿਆ ਜਾਵੇ ਇੰਨੀ ਕਿ ਦਿਮਾਗ ਦੇ ਵਿੱਚ ਡਰ ਮਹਿਸੂਸ ਹੋ ਰਿਹਾ ਆ ਕਿ ਰਿਸ਼ਤੇਦਾਰਾਂ ਦੇ ਜਾਣ ਤੋਂ ਵੀ ਡਰ ਲੱਗ ਰਿਹਾ ਕਿਉਂਕਿ ਲੇਡੀਜ਼ ਜਿਹੜੀ ਹੈਗੀ ਉਹ ਬਿਲਕੁਲ ਸੇਫ ਨਹੀਂ ਹੈਗੀ ਅਸਾਮੇ ਦੇ ਵਿੱਚ ਸਰਕਾਰਾਂ ਦੇ ਕੋਲ ਅਸੀਂ ਇਹੀ ਮੰਗ ਕਰ ਰਹੇ ਆ ਕਿ ਅੱਜ ਜੋ ਹੋਇਆ ਕਮ ਸੇ ਕਮ ਇਸ ਭੈਣ ਨੂੰ ਤਾਂ ਇਨਸਾਫ ਮਿਲੇ ਅੱਜ ਤੱਕ ਜਿੰਨੇ ਕੇਸ ਹੋਇਆ ਸਰਕਾਰ ਦੇ ਬਿਲਕੁਲ ਇਨਸਾਫ ਨਹੀਂ ਕੀਤੇ ਅੱਜ ਇਸ ਭੈਣ ਨੂੰ ਇਨਸਾਫ ਮਿਲਣਾ ਚਾਹੀਦਾ ਕਿ ਜਿਹੜੀ ਇਹਨਾਂ ਨੇ ਕ੍ਰਾਈਮ ਕੀਤਾ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਨੂੰ ਲਾਈਵ ਸਜ਼ਾ ਮਿਲ ਸਰਕਾਰ ਨਹੀਂ ਕੁਛ ਕਰਨੀ ਚਾਹੀਦੀ ਤੇ ਸਿਰ ਪਬਲਿਕ ਖੜੀ ਹਸਤੀ ਦੇ ਲਈ ਪਬਲਿਕ ਬਹੁਤ ਗੁਰਸ ਕਰ ਸਕਦੀ ਜਦੋਂ ਪਬਲਿਕ ਸਜ਼ਾ ਦੋਗੀ ਸਰਕਾਰ ਨੂੰ ਪਤਾ ਲੱਗੇ ਕਿ ਸਜ਼ਾ ਕੀ ਹੁੰਦੀ ਹੈ ਕਿਉਂਕਿ ਪਬਲਿਕ ਨੂੰ ਤਾਂ ਗਿਆਨ ਹੀ ਨਹੀਂ ਦੇ ਰਿਹਾ ਹੈ ਭੈਣਾ ਬਹੁਤ ਜਿਆਦੀਆਂ ਆਪਣੇ ਆਪ ਨੂੰ ਘੁੱਟਣ ਮਹਿਸੂਸ ਕਰ ਰਹੀਆਂ ਸੀ ਬਿਲਕੁਲ ਸਰ ਸੇਫ ਨਹੀਂ ਹੈਂ ਸਰਕਾਰ ਅੱਗੇ ਦੁਆਇਆ ਕਿ ਅਸੀਂ ਸਰਕਾਰ ਨਹੀਂ ਹਜ਼ਾਰ ਅਸੀਂ ਹੈਗੇ ਬਿਲਕੁਲ ਵੀ ਤਾਂ ਉਹਨਾਂ ਨੂੰ ਫਾਂਸੀ ਦਿਓ ਉਹ ਵੀ ਲਾਈਵ ਦਿਓ ਔਰ ਜੇ ਗੋਲੀ ਮਾਰਨੀ ਉਹ ਵੀ ਲਾਈਵ ਦਿਓ ਥੈਂਕ ਯੂ ਪਹਿਲਾ ਸਸ਼ਕਤੀਕਰਨ ਦੀ ਗੱਲ ਕੀਤੀ ਜਾਂਦਾ ਹੈ ਕੀ ਲੱਗਦਾ ਹੈ ਕਿ ਕਿੰਨੀਆਂ ਕਿ ਮਹਿਲਾਵਾਂ ਸੇਫ ਨੇ ਆਪਣੇ ਕੰਮ ਨੂੰ ਲੈ ਕੇ ਸਰ ਮੈਨੂੰ ਨਹੀਂ ਲੱਗਦਾ ਕੋਈ ਸੇਫ ਹੈਗਾ ਵਾ ਸਿਰਫ ਆਪਣੇ ਤੇ ਡਿਪੈਂਡ ਆ ਕਿ ਆਪਾਂ ਕਿੰਨਾ ਕ ਸੇਫ ਰਹਿ ਸਕਦੇ ਆ ਕਿਸੇ ਲਈ ਆਪਾਂ ਕੋਈ ਸੇਫ ਨਹੀਂ ਹੈਗੀ ਆਪਣੇ ਤੇ ਡਿਪੈਂਡ ਆ ਆਪਾਂ ਕਿੰਨਾ ਕ ਸੇਫ ਰਹਿ ਸਕਦੇ ਕਿਸੇ ਤੋਂ ਪਰ ਜੋ ਸਰਕਾਰ ਕਰਦੀ ਆ ਮੈਨੂੰ ਨਹੀਂ ਲੱਗਦਾ ਕੁਝ ਕਰ ਰਹੀ ਆ ਕਿੰਨਾ ਕੁਝ ਹੁੰਦਾ ਪਿਆ ਇਹਦੇ ਲਈ ਇੱਕ ਪਹਿਲਾਂ ਵੀ ਹੋਇਆ ਉਸ ਤੋਂ ਪਹਿਲਾਂ ਵੀ ਹੋਇਆ ਕਿੰਨੀ ਵਾਰੀ ਵੀ ਹੋਇਆ ਪਰ ਕਿਸੇ ਨੇ ਕੋਈ ਕਦਮ ਨਹੀਂ ਚੱਕਿਆ ਸਰ ਚਾਹੀਦਾ ਚੱਕਣਾ ਕਿਉਂਕਿ ਜੇ ਐਦਾਂ ਹੀ ਹੁੰਦਾ ਰਿਹਾ ਤਾਂ ਆਪਾਂ ਤਾਂ ਆਉਣ ਵਾਲੇ ਟਾਈਮ ਵਿੱਚ ਕੁੜੀਆਂ ਇਸੇ ਕਰਕੇ ਤਾਂ ਮੰਗਦੇ ਨਹੀਂ ਕੁੜੀਆਂ ਕਿਉਂਕਿ ਉਹਨਾਂ ਨਾਲ ਪ੍ਰੋਬਲਮ ਹਰ ਟਾਈਮ ਉਹਨਾਂ ਨਾਲ ਗਲਤੀ ਹੁੰਦਾ ਕਦੀ ਉਹਨਾਂ ਨਾਲ ਸਹੀ ਹੋਇਆ ਘਟਨਾ ਨੂੰ ਕਿਉਂ ਵਜੇ ਘਟਨਾ ਸਰ ਬਹੁਤ ਮਾੜੀ ਹੋਈ ਹੈ ਤਾਂ ਘਟਨਾ ਇਹਦੇ ਲਈ ਤਾਂ ਬਸ ਇਹ ਹੀ ਆ ਕਿ ਸਰਕਾਰ ਤਾਂ ਕੁਝ ਕਰਦੀ ਨਹੀਂ ਹੈਗੀ ਜੇ ਆਪਣੇ ਵਰਗੇ ਕੁਝ ਕਰਨਗੇ ਉੱਠਣਗੇ ਕੁਝ ਕਹਿਣਗੇ ਫੇਰ ਹੀ ਸਰ ਕੁਝ ਹੋ ਸਕਦਾ ਵਾ ਉਹਨਾਂ ਨੂੰ ਚਾਹੀਦਾ ਵਾ ਕਿ ਜੇ ਉਹ ਨਹੀਂ ਕੋਸ਼ਿਸ਼ ਕਰ ਸਕਦੇ ਹੈਗੇ ਕਟੋ ਕਟ ਕੋਰਟ ਦੇ ਵਿੱਚ ਜਾ ਕੇ ਤਾਂ ਉਹਨਾਂ ਨੂੰ ਕੁਝ ਕਰਨ ਦੇਣਾ ਉਹਨਾਂ ਨੂੰ ਵੀ ਕਹਿੰਦੇ ਆ ਕਿ ਇਹਨੂੰ ਬੰਦ ਕਰ ਦਿਓ ਇਹਦੀ ਪਿਕਸ ਨਾਲ ਲਗਾਓ ਇਹਨੂੰ ਸ਼ੋਅ ਨਾ ਕਰੋ ਇਹ ਵੀ ਤਾਂ ਉਹਨਾਂ ਦੀ ਗਲਤ ਆ ਨਾ ਮੰਨ ਕੀ ਕਰੇ ਚਾਹੁੰਦੇ ਹੋ ਇਹ ਕਿਹੋ ਜਿਹੀ ਸਜ਼ਾ ਜਿਹੜੀ ਸਰ ਉਹਨੂੰ ਗੋਲੀ ਮਾਰ ਦਿੱਤੀ ਜਾਵੇ ਸਾਹਮਣੇ ਉਹ ਵੀ ਲਾਈਵ ਲਾਈਵ ਹੋਵੇ ਉਹ ਪਤਾ ਲੱਗੇ ਸਭ ਨੂੰ ਕਿ ਹਾਂ ਇਹਨੂੰ ਗੋਲੀ ਵੱਜੀ ਆ ਕਿਉਂਕਿ ਸਰਕਾਰ ਵੀ ਉਦਾਂ ਦੀ ਹੋਈ ਹੋਈ ਆ ਕਰਦੇ ਹੀ ਨਹੀਂ ਕੁਝ ਮੈਂ surjit singh kala sanghya ਤੋਂ ਅਸੀਂ ਆਏ ਆ ਸਾਡੇ ਪ੍ਰਧਾਨ ਸਰਦਾਰ ਰਜੀਵ ਕੁਮਾਰ ਸ਼ਰਮਾ ਜੀ ਉਹਨਾਂ ਦੀ ਰਹਿਨਮਾਈ ਦੇ ਹੇਠ ਉਹਨਾਂ ਦੀ ਅਗਵਾਈ ਦੇ ਹੇਠ ਇਹ ਇੱਕ ਰੋਸ ਮਾਰਚ ਜਿਹੜਾ ਕਲਕੱਤੇ ਦੇ ਵਿੱਚ ਡਾਕਟਰ ਮਮਿਤਾ ਦੇਵਨਾਥ ਦੀ ਹਤਿਆ ਕੀਤੀ ਗਈ ਹਤਿਆਰਿਆਂ ਵੱਲੋਂ ਉਸ ਨੂੰ ਜ਼ਬਰ ਜਨਾ ਤੋਂ ਬਾਅਦ ਮੌਤ ਤੇ ਘਾਟ ਉਤਾਰ ਦਿੱਤਾ ਗਿਆ ਸੋ ਅਸੀਂ ਕੇਂਦਰ ਸਰਕਾਰ ਦੇ ਕੋਲੋਂ ਰਾਜ ਸਰਕਾਰ ਦੇ ਕੋਲੋਂ ਇਹ ਮੰਗ ਕਰਦੇ ਹਾਂ ਕਿ ਦੋਸ਼ੀਆਂ ਨੂੰ ਜਿਹੜੀ ਉਹ ਸਖਤ ਸਜ਼ਾ ਚਰਾਹੇ ਦੇ ਵਿੱਚ ਫਾਂਸੀ ਤੇ ਟੰਗਿਆ ਜਾਵੇ ਜੇ ਉਹ ਇਹੋ ਜਿਹੇ ਕਾਨੂੰਨ ਪਾਸ ਕਰ ਦੇਣਗੇ ਕਿ ਅੱਜ ਤੋਂ ਬਾਅਦ ਜਬਰ ਜਨਾਹ ਦੇ ਦੋਸ਼ੀਆਂ ਨੂੰ ਜਿਹੜਾ ਆ ਉਹ ਚਰਸਤੇ ਦੇ ਵਿੱਚ ਫਾਂਸੀ ਤੇ ਟੰਗਿਆ ਜਾਵੇਗਾ ਤੇ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਕੜਨਾਵਾਆਂ ਆ ਤੇ ਰੁਕ ਜਾਣਗੀਆਂ ਅੱਜ 78 ਸਾਲ ਹੋ ਗਏ ਸਾਨੂੰ ਯਾਦ ਹੋਿਆਂ ਨੂੰ ਪਰ ਹੱਲੇ ਵੀ ਸਾਡੀਆਂ ਬੇਟੀਆਂ ਜਿਹੜੀਆਂ ਨੇ ਕੋਸ਼ ਰੱਖਿਆਤ ਨਹੀਂ ਹੈ ਸੋ ਆਪਾਂ ਆਪਦੀ ਜ਼ਮੀਰ ਨੂੰ ਜ਼ਿੰਦਾ ਰੱਖਣ ਵਾਸਤੇ ਅਸੀਂ ਆਵਾਜ਼ ਚੱਕਣ ਵਾਸਤੇ ਸੜਕਾਂ ਤੇ ਉਤਰੇ ਹਾਂ ਸ਼ਾਇਦ ਇਸ ਬੋਲੇ ਪ੍ਰਸ਼ਾਸਨ ਨੂੰ ਅੰਨੀ ਗੂੰਗੀ ਸਰਕਾਰ ਨੂੰ ਉਹਦੇ ਕੋਈ ਕੰਨੀ ਆਵਾਜ਼ ਪਵੇ ਤੇ ਉਹ ਜਲਦੀ ਤੋਂ ਜਲਦੀ ਇਸ ਕੇਸ ਨੂੰ ਮਹੀਨਿਆਂ ਬੱਧੀ ਸਾਲਾਂ ਬੱਧੀ ਲਟਕਾਇਆ ਨਾ ਜਾਵੇ ਉਹ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਸਜ਼ਾ ਦਿੱਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਹਾਂਜੀ ਮੇਰਾ ਨਾਮ ਡਾਕਟਰ ਜੀ ਸ਼ਰਮਾ ਜੀ ਮੈਂ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਦੁਆਬਾ ਮੈਡੀਕਲ ਪ੍ਰੈਕਟਿਸ਼ਨਰ ਐਸੋਸੀਏਸ਼ਨ ਦਾ ਜ਼ਿਲ੍ਹਾ ਪ੍ਰਧਾਨ ਜੀ ਸੋ ਜਿਸ ਤਰ੍ਹਾਂ ਕਿ ਕਲਕੱਤਾ ਦੇ ਵਿੱਚ ਮਮਤਾ ਦੇਵਨਾਥ ਜੋ ਕਿ ਇੱਕ ਰਿਡੀ ਡਾਕਟਰ ਦੇ ਨਾਲ ਜਬਰ ਜਨਾਹ ਦਾ ਜੋ ਇੱਕ ਨੌਨੀ ਘਟਨਾ ਵਾਪਰੀ ਹੈ ਜੀ ਉਹਦੀ ਅਸੀਂ ਨਿੰਦਾ ਕਰਦੇ ਹਾਂ ਤੇ ਉਹਨਾਂ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਤੰਨਾਂ ਦੇ ਵਿੱਚ ਸਾਡੇ ਵੱਲ ਇੱਕ ਆਵਾਜ਼ ਹੈ ਜੀ ਕਿ ਭਈ ਜੋ ਸਰਕਾਰਾਂ ਸੁਤਿਆ ਬਿਆਨ ਉਹ ਇੰਨਾ ਚੀਜ਼ਾਂ ਲੈ ਕੇ ਆਪਣੇ ਕਾਨੂੰਨ ਬਣਾਣ ਕਿ ਓਨਾਂ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਦਾਂ ਦੀ ਗਲਤੀ ਕਰਨ ਤੋਂ ਪਹਿਲਾਂ ਸੋਚੇ ਸੋਚੇ ਤੇ ਜਿਹੜੇ ਇਨਸਾਨਾਂ ਨੇ ਆ ਗਲਤੀ ਕੀਤੀ ਆ ਜੋ ਬੰਦੀ ਸਜ਼ਾ ਉਹਨਾਂ ਨੂੰ ਮੇਰੇ ਵੱਲੋਂ ਤਾਂ ਮੇਰਾ ਮੰਨਣਾ ਕਿ ਪਾਈ ਉਹਨਾਂ ਨੂੰ ਜਰਾਹੇ ਦੇ ਵਿੱਚ ਖੜੇ ਕਰਕੇ ਸ਼ਰੀਆਮ ਗੋਲੀ ਮਾਰਨੀ ਚਾਹੀਦੀ ਹੈ ਕਿ ਓਨਾਂ ਵਾਲੇ ਦਿਨਾਂ ਦੇ ਵਿੱਚ ਜੇ ਕੋਈ ਇਨਸਾਨ ਐਸ ਚੀਜ਼ ਲੈ ਕੇ ਗਲਤੀ ਕਰਦਾ ਤੇ ਉਹਨੂੰ ਪਤਾ ਹੋਵੇ ਕਿ ਬਈ ਮੇਰੇ ਨਾਲ ਵੀ ਆ ਚ ਹੀ ਹੋਏਗੀ ਕਾਨੂੰਨ ਕਾਨੂੰਨ ਹਿੰਦੁਸਤਾਨ ਸਰਕਾਰ ਦਾ ਕੋਈ ਕਾਨੂੰਨ ਹੀ ਨਹੀਂ ਜੀ ਕਾਨੂੰਨ ਹੈਗੇ 사우ਦੀ ਅਰਬ ਦੇ ਉਹਨਾਂ ਵਿੱਚ ਕੀ ਹੈ ਕਿ ਉਹ ਕਹਿੰਦੇ ਭਾਈ ਤੁਸੀਂ ਗਲਤੀ ਕਰੋ ਤੁਹਾਨੂੰ ਸਜ਼ਾ ਦਿੱਤੀ ਜਾਏਗੀ ਐ ਚੀਜ਼ ਨੂੰ ਅਸੀਂ ਸਾਰੇ ਜਾਣੇ ਮੰਨਦੇ ਆ ਕਿ ਭਾਈ ਸੌਦੀ ਦੇ ਵਿੱਚ ਜੇ ਇਦਾਂ ਦੀ ਚੀਜ਼ ਜਾਂ ਨਹੀਂ ਹੁੰਦੀਆਂ ਤੇ ਹਿੰਦੁਸਤਾਨ ਦੇ ਵਿੱਚ ਕਿਉਂ ਹੋ ਰਹੀਆਂ ਕਿਉਂਕਿ ਇੱਥੋਂ ਦੀ ਕਾਨੂੰਨ ਵਿਵਸਥਾ ਜ਼ੀਰੋ ਆ ਸੋ ਮੈਂ ਹਿੰਦੁਸਤਾਨ ਦੀ ਸਰਕਾਰ ਦੇ ਅੱਗੇ ਆ ਹੀ ਇੱਕ ਮੰਗ ਰੱਖਦਾ ਕਿ ਭਾਈ ਕਾਨੂੰਨ ਸਖਤ ਕੀਤੇ ਜਾਣ ਜਿਹੜੇ ਦੋਸ਼ੀ ਆ ਉਹਨਾਂ ਨੂੰ ਬੰਦੀ ਸਜ਼ਾ ਦਿੱਤੀ ਜਾਵੇ ਸੋ ਆਏ ਹੋਏ ਪੱਤਰਕਾਰਾਂ ਦਾ ਤੇ ਪੰਜਾਬ ਪੁਲਿਸ ਵਾਲਿਆਂ ਦਾ ਮੈਂ ਤੁਹਾਡਾ ਇੱਥੇ ਹੋਣ ਤੇ ਦੇਰ ਤੋਂ ਧੰਨਵਾਦ ਕਰਦਾ ਜੀ ਸੋ ਬੇਨਤੀ ਕਰਦਾ ਕਿ ਜਿਸ ਲੇਡੀ ਦੇ ਨਾਲ ਆ ਕਾਨੂੰਨੀ ਹਰਕਤ ਹੋਈ ਹੈ ਜੀ ਉਹਨੂੰ ਉਹਦੀ ਜੋ ਵੀ ਇਹ ਸਰਕਾਰ ਇੱਕ ਵਾਪਸ ਤਾਂ ਉਸ ਲੇਡੀ ਨੂੰ ਨਹੀਂ ਲੱਗਿਆ ਸਾਦੀ ਪ੍ਰੋਧ ਦੇ ਵਾਸਤੇ ਜੋ ਬਿਹਤਰ ਕਦਮ ਚੱਕ ਸਕਦੀ ਆ ਉਹਨਾਂ ਦੋਸ਼ੀਆਂ ਨੂੰ ਸਜ਼ਾ ਦੇ ਕੇ ਸੋ ਚੱਕੇ ਜਾਂਚ ਕੇ ਸੁਝਾਵਾ ਨਾਲ ਕੁਝ ਕਹਿੰਦੇ ਧੰਨਵਾਦ ਜੀ